ਮੈਂ ਇੱਕ ਛੱਡੋ, ਮੈਂ ਇੱਕ ਛੱਡੋ, ਦੋ ਦਿਓ, ਤਿੰਨ ਦਿਓ, ਚਾਰ ਦਿਓ, ਸੱਚਾ ਹੋਊਗਾ ਤੇ ਫੇਰ ਬਾਹਰ ਨਿਕਲ ਕੇ ਆਊਂਗਾ। ਮੇਰੇ ਵੀਰੋ, ਇਸ ਲਈ ਇਹ ਕਮਜ਼ੋਰ ਲੋਕ ਨੇ ਜਿਹੜਾ ਸਰਕਾਰਾਂ ਅੱਗੇ ਲੰਮੇ ਪੈ ਜਾਂਦੇ ਆ। ਅਸੀਂ ਉਹਨਾਂ ਚੋਂ ਨਹੀਂ, ਤੁਹਾਡੀ ਤਾਕਤ ਤੇ ਗੁਰੂ ਦੀ ਬਖਸ਼ਿਸ਼ ਨਾਲ ਚੱਲਦੇ ਆ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਲੱਲੂ ਕਰੇ ਕਵੱਲੀਆ ਤੇ ਰੱਬ ਸਿੱਧੀਆਂ ਪਾਵੇ। ਮੈਂ ਤਾਂ ਕਹਿੰਦਾ ਮੈਂ ਲੱਲੂ ਆ, ਮਗਰ ਮੈਂ ਲੱਲੂ ਆ ਝਾੜੂ ਬਰਦਾਰ ਆ ਨਾ ਲੋਕਾਂ ਦਾ, ਜਿਹੜੀ ਤੇਰੇ ਅੱਗੇ ਧੌਣ ਸਿੱਧੀ ਕਰਕੇ ਸਵਾਲ ਨਹੀਂ ਨਾ ਪੁੱਛਦੇ। ਭਗਵੰਤ ਮਾਨਾ, ਤੇਰੀਆਂ ਚੀਕਾਂ ਵੀ ਕਢਾਵਾਂਗੇ, ਤੈਨੂੰ ਠੋਕ ਕੇ ਸਵਾਲ ਵੀ ਕਰਾਂਗੇ। ਉਹਨਾਂ ਕਮਜ਼ੋਰ ਦਿਲਾਂ ਚੋਂ ਨਹੀਂ। ਦੂਜੀ ਗਰੰਟੀ ਆ ਦਸ ਦਿੱਤੀਆਂ ਸੀ, ਦੂਜੀ ਕਹਿੰਦਾ ਤਿੰਨ ਸੌ ਯੂਨਿਟ ਮਾਫ ਕਰਾਂਗੇ। ਉਹ ਗੱਲ ਵੱਖਰੀ ਆ ਕਿ ਹੁਣ ਕਈਆਂ ਦੇ ਬਿੱਲ ਆ ਗਏ। ਤਾਂ ਦੱਸਿਓ, ਜਦੋਂ ਮਜੀਠੇ ਨੂੰ ਬਣਾਇਆ ਸੀ ਕਿੰਨੇ ਯੂਨਿਟ ਮਾਫ ਸੀ? ਮੈਂ ਮਨ 'ਚ ਹੱਸਦਾ ਸੀ, ਇਹ ਪਿਓ ਦੇ ਪੁੱਤਾਂ ਨੇ ਹੁਣ ਕਰਨੇ, ਮੈਂ ਦੋ ਹਜ਼ਾਰ ਸੱਤ 'ਚ ਹੀ ਕਰ ਛੱਡੇ ਸੀ, ਹਜ਼ਾਰ ਹੀ ਕਰ ਛੱਡੇ ਸੀ। ਕਦੇ ਆਉਂਦਾ ਸੀ ਕੋਈ ਬਿਜਲੀ ਵਾਲਾ?
ਥਰਮਲ ਪਲਾਂਟ ਬਾਦਲ ਸਾਹਿਬ ਨੇ ਲਾਇਆ, ਗੋਨਵਾਲਾ ਕਹਿੰਦਾ ਮੈਂ ਖਰੀਦ ਲਿਆ, ਖਰੀਦਿਆ ਕਿ ਉਹ ਤੋਂ ਪਹਿਲਾਂ ਦਾ ਹੀ ਲੱਗਾ।
ਲਾਡੀ, ਗੱਲ ਤਾਂ ਸੁਣ, ਸਿੱਧੀਆਂ ਕੁੰਡੀਆਂ ਪੈਂਦੀਆਂ ਸੀ ਕਿ ਨਹੀਂ ਪੈਂਦੀਆਂ ਸੀ?
ਉਹ
ਦੱਸੋ, ਕੋਈ ਮੂੰਹ ਵੀ ਕਰਦਾ ਹੀ ਆ ਇਹਨੂੰ। ਆ ਚਮਕੀਲਾ ਵੀ ਡਾਂਸ ਕਰਦਾ ਪੈਂਦੀਆਂ ਨਾ। ਤੂੰ ਵੀ ਏਸੀ ਲਾ ਛੱਡਿਆ ਸੀ, ਮੈਨੂੰ ਪਤਾ ਲੱਗਿਆ ਹੈਂ। ਕਹਿੰਦਾ ਦਸਾਂ ਸਾਲਾਂ 'ਚ ਪੰਜ ਯੂਨਿਟ ਬਣੇ। ਕਈਆਂ ਨੇ ਤਾਂ ਬਿੱਲ ਹੀ ਮੀਟਰ ਹੀ ਨਹੀਂ ਲਵਾਇਆ ਸੀ। ਉਹ ਤਾਂ ਜਦੋਂ ਸਰਕਾਰ ਬਦਲੀ ਆ। ਹਾਂਜੀ, ਉਹ ਗੱਲ ਉਹ ਤਾਂ ਲੋਕ, ਮੈਂ ਹੱਸਦਾ ਹੁੰਨਾ ਜਦੋਂ ਉੱਥੇ ਉੱਚੀ ਉੱਚੀ ਖਲੋ ਕੇ ਵਾਅਦਾ ਕਰਦੇ ਆ। ਉਹ ਮੈਂ ਨਿਕੂਆ, ਇਹ ਕੰਮ ਅਸੀਂ ਸੱਤ ਦੋ ਹਜ਼ਾਰ ਸੱਤ ਚ ਕਰ ਛੱਡਿਆ ਸੀ, ਜਿਹੜਾ ਤੂੰ ਬਾਈ ਚ ਕਰਦਾ ਫਿਰਦਾ। ਅਗਲੀ ਗੱਲ ਕਹਿੰਦੇ ਮਜੀਠੀਏ ਦੀ ਇਨਕੁਆਇਰੀ ਕਰਾਉਣੀ ਆ, ਤੇ ਮਜੀਠੀਏ ਨੂੰ ਤਾਂ ਚਾਅ ਚੜ੍ਹ ਜਾਂਦਾ ਜਦੋਂ ਕਹਿੰਦੇ ਪਰਚਾ ਕਰਾਉਣਾ ਜਾਂ ਅੰਤਰ ਦੇਣਾ ਜਾਂ ਇਨਕੁਆਇਰੀ ਕਰਾਉਣੀ ਆ। ਕਾਹਦੀ ਇਨਕੁਆਇਰੀ ਕਰਾਉਣੀ ਜੋਸ਼ੀ ਸਾਹਿਬ? ਕਹਿੰਦੇ ਸਭ ਤੋਂ ਵੱਧ ਆਟੇ ਦਾਲ ਦਾ ਕਾਰਡ, ਗਰੀਬਾਂ ਨੂੰ ਅਨਾਜ ਜੇ ਕਿਸੇ ਹਲਕੇ 'ਚ ਮਿਲਦਾ ਸੀ, ਅਠਾਨਵੇਂ ਪਰਸੈਂਟ ਲੋਕਾਂ ਦੇ ਕਾਰਡ ਬਣਾਏ। ਤੇ ਕਹਿੰਦਾ ਮਜੀਠੀਏ ਨੇ ਬਣਾਏ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇੰਨੇ ਗਰੀਬ ਇੱਕ ਹਲਕੇ 'ਚ ਹੋ ਹੀ ਨਹੀਂ ਸਕਦੇ। ਮੈਂ ਕਿਹਾ ਮਾਣ ਹੈ। ਮੈਂ ਕਿਹਾ ਇਨਕੁਆਇਰੀ ਕਰਾ ਕੇ ਪਰਚਾ ਦਿਓਗੇ? ਤੇ ਉਹਨਾਂ ਚੋਂ ਇੱਕ ਵਿੱਚੋਂ ਕਹਿੰਦਾ ਹਾਂ ਦਵਾਂਗੇ। ਤੇ ਹੌਲੀ ਦੇ ਨਹੀਂ ਮੁੱਖ ਮੰਤਰੀ ਕਹਿੰਦਾ ਕਹਿੰਦਾ ਕਾਹਦਾ ਪਰਚਾ ਦੇਂਗਾ? ਸਵੇਰੇ ਅਖਬਾਰ 'ਚ ਖਬਰ ਕੀ ਲੱਗੂ ਕਿ ਗਰੀਬਾਂ ਨੂੰ ਆਟਾ ਵੰਡਦਾ ਸੀ ਤਾਂ ਪਰਚਾ ਦੇਤਾ, ਲੋਕਾਂ ਨੇ ਹੋਰ ਜੁੱਤੀਆਂ ਮਾਰਨੀਆਂ ਨੇ। ਪਰਚਾ ਦੇਣ ਤੋਂ ਭੱਜ ਗਏ, ਮਗਰ ਸ਼ਰਾਰਤ ਕੀ ਕੀਤੀ? ਕਈਆਂ ਦੇ ਆਟੇ ਦਾਲ ਦੇ ਕਾਰਡ ਕੱਟਦੇ।
ਮੇਰੇ ਵੇਲੇ ਮੇਰੇ ਵਿਰੋਧੀ ਕੋਲ ਵੀ ਆਟਾ ਜਾਂਦਾ ਸੀ, ਮੇਰੇ ਘੋਰ ਵਿਰੋਧੀ ਕੋਲ ਜਿਹੜਾ ਵੋਟ ਨਹੀਂ ਪਾਉਂਦਾ ਸੀ ਉਹਨੂੰ ਵੀ ਦਾਲ ਮਿਲਦੀ ਸੀ। ਅੱਜ ਹਾਲਾਤ ਇਹ ਪੈਦਾ ਹੋ ਗਏ ਕਿ ਜਿੱਥੇ ਕਾਰਡ ਕੱਟੇ ਗਏ, ਲੋਕਾਂ ਦਾ ਆਟਾ ਦਾਲ ਨਾ ਮਿਲਦਾ ਰਿਹਾ, ਉੱਥੇ ਸਾਡੀਆਂ ਧੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਕਿਹਾ ਸੀ ਪੱਚੀ ਸੌ ਪੈਨਸ਼ਨ ਮਿਲੂ, ਮਿਲ ਗਈ ਜੀ? ਪੈਨਸ਼ਨ ਤਾਂ ਕੀ ਮਿਲਣੀ ਸੀ, ਉਹ ਪਹਿਲਾਂ ਵਾਲੀ ਵੀ ਜਾਂਦੀ ਰਹੀ। ਉਹ ਬਾਦਲ ਸਾਹਿਬ ਗੱਲ ਸੁਣਾਉਂਦੇ ਆ ਨਾ, ਇੱਕ ਦਾ ਵਿਆਹ ਨਹੀਂ ਹੁੰਦਾ ਸੀ, ਉਹਨੂੰ ਕਿਸੇ ਨੇ ਕਹਿਤਾ ਫਲਾਣੇ ਬਾਬੇ ਕੋਲ ਜਾਈ, ਸੱਤ ਦਿਨ ਤੇਲ ਪਾਉਣਾ, ਤੈਨੂੰ ਵੀ ਦੱਸ ਦੂੰ ਬਾਬੇ ਦਾ ਮੈਂ, ਤੇ ਬਾਬੇ ਦੇ ਤੇਲ ਪਾਉਣਾ ਤੇ ਤੈਨੂੰ ਨਹੀਂ ਦੱਸਣਾ, ਗੱਲ ਥੋੜੀ ਅੱਗੇ ਖਤਰਨਾਕ ਹੋ ਜਾਂਦੀ ਆ। ਤੇਲ ਪਾਈ ਫਲਾਣੇ ਬਾਬੇ ਦੇ ਚੜਾਈ, ਤੇਰੇ ਵਿਆਹ ਦੀ ਖੁਸ਼ਖਬਰੀ ਆ। ਉਹ ਇੱਕ ਦਿਨ ਗਿਆ, ਦੋ ਦਿਨ ਗਿਆ, ਤਿੰਨ ਦਿਨ ਗਿਆ, ਸੱਤਵੇਂ ਦਿਨ ਗਿਆ, ਪਿੰਡੋਂ ਆਵਾਜ਼ ਪੈ ਗਈ ਤੇ ਉਹਨੇ ਭੰਗੜਾ ਪਾਉਣਾ ਸ਼ੁਰੂ ਕਰਤਾ। ਕਹਿੰਦਾ ਰਾਜੂ ਖੁਸ਼ਖਬਰੀ ਆਈ ਆ। ਉਹ ਮਗਰ ਵੇਖ ਕੇ ਕਹਿੰਦਾ ਕਹਿੰਦਾ ਕੀ ਖਬਰ ਆਈ ਆ? ਕਹਿੰਦਾ ਰਾਜੂ ਹੈ ਤਾਂ ਅਫਸੋਸ ਦੀ ਗੱਲ, ਕਹਿੰਦਾ ਮਾਤਾ ਚੜ੍ਹਾਈ ਕਰ ਗਈ। ਕਹਿੰਦਾ ਵਾਹ ਉਹ ਪੀਰ ਬਤੋਈ, ਮੈਨੂੰ ਤਾਂ ਕੀ ਦੇਣੀ ਸੀ, ਬਾਪੂ ਵਾਲੀ ਵੀ ਕੋਈ। ਜਿਹੜੇ ਕਹਿੰਦੇ ਸਨ ਕਿ ਗੋਰੇ ਗੋਰੀਆਂ ਬਣਾ ਦਿਆਂਗੇ ਇੱਥੇ, ਪੱਚੀ ਸੌ ਪੈਨਸ਼ਨ ਕਰ ਦਿਆਂਗੇ, ਇਕਵੰਜਾ ਹਜ਼ਾਰ ਸ਼ਗਨ ਸਕੀਮ ਕਰ ਦਿਆਂਗੇ, ਬੇਰੋਜ਼ਗਾਰੀ ਭੱਤਾ ਦੇ ਦਿਆਂਗੇ, ਤਿੰਨ ਸਾਲ 'ਚ ਇੱਕ ਨੂੰ ਵੀ ਸ਼ਗਨ ਸਕੀਮ ਦਾ ਚੈੱਕ ਨਹੀਂ ਮਿਲਿਆ।
ਤਿੰਨ ਸਾਲ ਤੋਂ
ਕਹਿੰਦੇ ਸੀ ਸਕੂਲ ਖੋਲਾਂਗੇ, ਮੈਨੂੰ ਪਤਾ ਜੀ ਇਹ ਦਿੱਤਾ ਹੀ ਨਹੀਂ ਸਰਕਾਰ ਨੇ ਕਿਸੇ ਨੂੰ, ਪੰਜਾਬ 'ਚ ਇੱਕ ਨੂੰ ਨਹੀਂ ਦਿੱਤਾ।
ਇੱਥੇ ਬੜੇ ਬੀਬੀਆਂ ਆਈਆਂ ਜੀ ਇਸੇ ਚੱਕਰ ਦੀਆਂ ਜੀ।
ਜਿਹੜੇ ਕਹਿੰਦੇ ਸੀ ਸਕੂਲ ਖੋਲਾਂਗੇ, ਕਾਲਜ ਖੋਲਾਂਗੇ, ਹਸਪਤਾਲ ਖੋਲਾਂਗੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੰਨੇ ਸਕੂਲ, ਕਾਲਜ ਤੇ ਹਸਪਤਾਲ ਖੋਲਤੇ ਇੱਥੇ? ਮਗਰ ਖੋਲਿਆ ਕੀ ਬਦਲਾਅ ਵਾਲਿਆਂ ਨੇ? ਸ਼ਰਾਬ ਦੇ ਠੇਕੇ। ਆ ਬੱਗੇ ਵਾਲਾ ਵੀਰ ਆਇਆ ਆਪਣੇ, ਕੀ ਨਾਂ ਯਾਰ ਇਹਦਾ ਆਪਣੇ?
ਕਸ਼ਮੀਰ ਸਿੰਘ।
ਕਸ਼ਮੀਰ। ਸਹਿਮਤ ਹੈ ਨਾ ਤੂੰ ਮੇਰੇ ਨਾਲ ਇਸ ਗੱਲ? ਸਕੂਲ ਨਹੀਂ ਖੋਲਿਆ ਤੂੰ, ਮੈਨੂੰ ਪਤਾ ਕਦੇ ਕਦੇ ਮਾੜਾ ਮੋਟਾ ਲਾ ਲੈਂਦੇ ਹੁੰਦੇ, ਮੈਨੂੰ ਪਤਾ ਕੌਣ ਕੌਣ ਲਾ ਲੈਂਦਾ। ਮਗਰ ਪੈਗ ਸ਼ਰਾਬ ਦੇ ਠੇਕੇ ਖੋਲ ਤੇ ਦੱਸੋ, ਮੈਂ ਪੁੱਛਣਾ ਚਾਹੁੰਦਾ ਇਹ ਠੇਕਿਆਂ ਖੋਲਿਆਂ ਨਾਲ ਕਿੰਨੇ ਨਿਆਣੇ ਪੜ ਜਾਣੇ, ਕਿੰਨੇ ਲੋਕਾਂ ਦਾ ਇਲਾਜ ਹੋ ਜਾਣਾ? ਖੋਲਣਾ ਤਾਂ ਤੁਸੀਂ ਸਕੂਲ, ਹਸਪਤਾਲ ਤੇ ਕਾਲਜ ਸੀ, ਤੇ ਖੋਲ ਇਹ ਦਿੱਤਾ ਤੇ ਕੀ ਇਸ ਬਦਲਾਵ ਲਈ ਵੋਟਾਂ ਪਾਈਆਂ? ਗੱਲਾਂ ਬੜੀਆਂ ਨੇ, ਜੇ ਮੈਂ ਗਿਣਾਉਣ ਲੱਗਾ ਇੱਥੇ ਉਹਦਾ ਅੰਤ ਕੋਈ ਨਹੀਂ। ਇੱਕ ਵਾਅਦਾ ਪੂਰਾ ਕੀਤਾ ਹੋਵੇ ਸਰਕਾਰ ਨੇ ਤੇ ਮੈਂ ਆਪ ਕਹਾਂ ਕਿ ਨਹੀਂ ਇਸ ਗੱਲ ਦੇ ਹੱਕਦਾਰ ਨੇ। ਜੇ ਕੋਈ ਨੌਕਰੀ ਮੰਗਣ ਜਾਂਦਾ, ਮਾਰ ਮਾਰ ਡਾਂਗਾ ਉਹਦੀਆਂ ਪੱਗਾਂ ਲਾ ਕੇ ਲੱਕ ਪੱਕੇ ਕਰ ਦਿੰਦੇ ਆ, ਨੌਕਰੀ ਤੇ ਪੱਕਾ ਨਹੀਂ ਹੁੰਦਾ। ਕੋਈ ਟੈਂਕੀ ਤੇ ਚੜਿਆ ਆ ਬੈਠੇ ਤੇ ਜੀਓ ਜੀ ਵਾਲੇ, ਗਵਰਨੈਂਸ ਵਾਲੇ ਜਿਨ੍ਹਾਂ ਨੂੰ ਆ ਬੈਠੇ ਸੂਬੇਦਾਰ ਸਾਹਿਬ ਨਹੀਂ ਬੜੇ ਬੈਠੇ ਆ, ਮੈਂ ਹੋਰ ਦੱਸਦਾ ਕਿ ਇੱਥੇ ਉਹ ਵੀ ਬੈਠੇ ਆਪਣੇ ਆਪਣੇ ਉੱਥੋਂ ਆਏ ਆ, ਆਪਣੇ ਮਗਰਲੇ ਪਿੰਡੋਂ,
ਸੂਬੇਦਾਰ ਸਾਹਿਬ ਦਾ ਸਾਹਿਬ ਸਾਹਿਬ
ਬੱਗੇ ਵਾਲੇ ਨਹੀਂ, ਬੱਗੇ ਵਾਲੇ ਨਹੀਂ ਜੀ, ਅਗਲੇ ਆਪਣਾ ਹੈ ਜੀ, ਨਹੀਂ ਨਹੀਂ ਰੂਪੋ ਵਾਲੀ ਤੋਂ ਨਹੀਂ ਜੀ, ਆਪਣੇ ਮੈਂ ਕਾਦਰਾਬਾਦ ਵਾਲੇ ਕਵਲਜੀਤ ਸਿੰਘ, ਉਹ ਬੈਠੇ, ਉਹ ਆਉਂਦੇ ਨਹੀਂ ਨਾ ਅੱਗੇ।
ਕਾਜੀਕੋਟ ਵਾਲੀ।
ਇਹ ਸਾਰੀ ਸਰਕਾਰ ਦੇ ਸ਼ਿਕਾਰ ਹੋਏ ਆ। ਇਹਨਾਂ ਨੂੰ ਪਹਿਲਾਂ ਮਾੜੀ ਮੋਟਾ ਗੁੱਡ ਗਵਰਨੈਂਸ ਵਾਸਤੇ ਜਾਂ ਗਵਰਨੈਂਸ ਵਾਸਤੇ ਐਕਸ ਫੌਜੀਆਂ ਨੂੰ ਪਿਛਲੀ ਸਰਕਾਰ ਨੇ ਦਿੱਤਾ ਸੀ। ਉਹੀ ਗੱਲ ਹੋਈ ਪੀਰ ਬਤੋਈ ਵਾਲੀ, ਇਹਨਾਂ ਦੀ ਵੀ ਖੋਹ ਲਈ ਨੌਕਰੀ। ਅਗਲੇ ਨੂੰ ਤਾਂ ਕੀ ਦੇਣੀ ਸੀ, ਇਹ ਵੀ ਕੰਮ ਜਾਂਦਾ ਰਿਹਾ। ਇਸ ਲਈ ਮੇਰੇ ਵੀਰੋ, ਸਵਾਰੀ ਆਪ ਦੇ ਸਮਾਨ ਲਈ ਜ਼ਿੰਮੇਵਾਰ ਹੈ, ਕੋਈ ਬਗਾਨਾ ਨਹੀਂ। ਔਰ ਧੀ ਤੇ ਪਿਓ ਦਾ ਰਿਸ਼ਤਾ ਸਭ ਤੋਂ ਪਵਿੱਤਰ ਹੁੰਦਾ। ਜਿਹੜਾ ਭਗਵੰਤ ਮਾਨ ਆਪਦੀ ਬੇਟੀ ਦਾ ਨਾ ਹੋ ਸਕਿਆ, ਸਾਧ ਸੰਗਤ ਜੀ, ਉਹ ਕਿਸੇ ਦਾ ਨਹੀਂ ਹੋ ਸਕਦਾ। ਬੇਟੀ ਸੀਰਤ ਅੱਜ ਇਹ ਗੱਲ ਕਵੇ ਕਿ ਮੈਨੂੰ ਸ਼ਰਮ ਆਉਂਦੀ ਹੈ ਭਗਵੰਤ ਮਾਨ ਨੂੰ ਆਪ ਦਾ ਬਾਪੂ ਕਹਿੰਦੇ ਆ, ਉਹਨੂੰ ਭਗਵੰਤ ਮਾਨ ਕਹਿ ਕੇ ਸੰਬੋਧਨ ਹੁੰਦੀ ਹੈ, ਬਾਪੂ ਕਹਿ ਕੇ ਸੰਬੋਧਨ ਨਹੀਂ ਹੁੰਦੀ। ਇਹ ਵੇਖ ਲਓ, ਕਿਸੇ ਧੀ ਉਸ ਵੇਲੇ ਹਾਲਾਤ 'ਚ ਆਉਂਦੀ ਹੈ ਜਦੋਂ ਉਹਦੇ ਬਾਪ ਨੇ ਉਹਦੇ ਸਾਰੇ ਰਿਸ਼ਤੇ ਜਾਂ ਜ਼ਿੰਮੇਵਾਰੀ ਨਿਭਾਉਣ ਤੋਂ ਭੱਜ ਗਿਆ ਹੋਵੇ। ਜਿਹੜਾ ਆਪਦੀ ਬੇਟੀ ਦਾ ਨਾ ਹੋ ਸਕਿਆ ਹੋਵੇ, ਆਪਦੇ ਪਰਿਵਾਰ ਦਾ ਨਾ ਹੋ ਸਕਿਆ ਹੋਵੇ, ਉਹਨੇ ਤੁਹਾਡਾ ਕੀ ਕਰਨਾ? ਇਸ ਲਈ ਮੈਂ ਇਹ ਸਾਰੀਆਂ ਬੇਨਤੀਆਂ ਤੁਹਾਡੇ ਕੋਲ ਤਾਂ ਲੈ ਕੇ ਆਇਆ ਕਿ ਇਹਨਾਂ
ਕਣਕ ਮੰਡੀਆਂ ਦੇ ਕਣਕ ਮੰਡੀਆਂ ਦੇ ਵਿੱਚ ਉਦਾਂ ਪਈ ਹੈ ਜੀ ਜਿਹੜੀ
ਇਹਨਾਂ ਬਦਲਾਅ ਵਾਸਤੇ ਵੋਟ ਨਹੀਂ ਪਾਈ ਸੀ। ਅੱਜ ਮੰਡੀਆਂ ਦਾ ਜੋ ਹਾਲ ਹੈ, ਜਿਹੜਾ ਕਰਜ਼ਾ ਕਿਸੇ ਸਰਕਾਰ ਨੇ ਪੰਜਾਬ ਤੇ ਇਸ ਕਿਸਮ ਦਾ ਕਰਜ਼ਾ ਨਹੀਂ ਚੜਾਇਆ। ਜਦੋਂ ਦੀ ਇਹ ਸਰਕਾਰ ਬਣੀ ਹੈ, ਦਿਹਾੜੀ ਦਾ ਸੌ ਕਰੋੜ ਕਰਜ਼ਾ ਲੈਂਦੇ ਆ ਔਰ ਫਜ਼ੂਲ ਖਰਚੀ 'ਚ ਖਰਚ ਕਰਦੇ, ਕਹਿੰਦੇ ਅਸੀਂ ਕੱਟੜ ਇਮਾਨਦਾਰ। ਮੈਨੂੰ ਹੈਰਾਨਗੀ ਹੁੰਦੀ ਹੈ, ਲੋਕ ਕਹਿਣੇ ਇਮਾਨਦਾਰ ਹੈ ਤੇ ਗੱਲ ਬਣਦੀ ਹੈ, ਇਹ ਇਸ਼ਤਿਹਾਰ ਹੀ ਲਵਾ ਛੱਡਦੇ ਆ ਕਿ ਸਾਡੇ ਤੋਂ ਇਮਾਨਦਾਰ ਕੋਈ ਨਹੀਂ। ਇੱਕ ਇਹਨਾਂ ਦੀ ਬੀਬੀ ਹੈ, ਐਂ ਕਰਦੀ ਸੀ, ਕਹਿੰਦੀ ਉਹ ਤਾਂ ਲਾ ਦਊ ਮੋਦੀ ਐਮਐਸਪੀ, ਵੋਟ ਪਾ ਦਿਓ ਝਾੜੂ ਨੂੰ, ਦਿੱਲੀ 'ਚ ਕੇਜਰੀਵਾਲ ਦਿੰਦਾ ਤੇ ਪੰਜਾਬ 'ਚ ਅਸੀਂ ਦਵਾਂਗੇ ਅਨਮੋਲ ਗਗਨ ਮਾਨ। ਮੈਂ ਪੁੱਛਣਾ ਚਾਹੁੰਦਾ, ਮਿਲੀ ਜੀ ਐਮਐਸਪੀ ਕਿਸੇ ਨੂੰ? ਐਮਐਸਪੀ ਤਾਂ ਕੀ ਦੇਣੀ ਸੀ ਜਿਹੜੇ ਕਹਿੰਦੇ ਸਨ ਆ ਮੁਆਵਜ਼ਾ, ਕਹਿੰਦੇ ਜੇ ਗੜੇ ਮਾਰ ਦਾ ਜਾਂ ਖਰਾਬੇ ਦਾ ਕੋਈ ਨੁਕਸਾਨ ਹੋਇਆ ਫਸਲ ਦੀ, ਤੁਹਾਨੂੰ ਵੀਹ ਹਜ਼ਾਰ ਪਹਿਲਾਂ ਆਊ, ਤੁਹਾਡੀ ਗਦਾਵਰੀ ਮਗਰੋਂ ਹੋਈ। ਦੱਸੋ ਜੀ, ਆ ਗਿਆ ਜੀ ਵੀਹ ਹਜ਼ਾਰ ਕਿਸੇ ਨੂੰ? ਇਸ ਲਈ ਇਹਨਾਂ ਦੀ ਸਾਰੀ ਗੱਲ ਤੋਂ ਭੱਜੇ ਆ। ਆ ਇਹਨਾਂ ਦੇ ਦੋ ਮੰਤਰੀਆਂ ਦੀ ਮੈਂ ਫੋਟੋ ਲੈ ਕੇ ਆਇਆ। ਕੱਟੜ ਇਮਾਨਦਾਰਾਂ ਦਾ ਹਾਲ ਵੇਖ ਲਓ। ਇੱਥੇ ਪਰਚਾ ਕਰਾਇਆ ਸੀ ਵਿਜੇ ਸਿੰਗਲਾ ਨੂੰ, ਫੜ ਕੇ ਅੰਦਰ ਦਿੱਤਾ, ਜਿਹੜਾ ਸਿੱਧੂ ਮੂਸੇਵਾਲੇ ਦੇ ਖਿਲਾਫ ਜਿੱਤਿਆ ਸੀ। ਉਹ ਮੰਤਰੀ ਸੀ ਹੈਲਥ ਮਹਿਕਮੇ ਦਾ, ਔਰ ਉਹ ਤੇ ਇਹ ਗੱਲ ਕਹਿ ਕੇ ਪਰਚਾ ਦੇਤਾ ਕਿ ਮੈਂ ਇਹਦੀ ਆਡੀਓ ਸੁਣੀ ਹੈ, ਪੈਸੇ ਮੰਗਦਾ ਸੀ। ਆਡੀਓ ਕਿਹਨੇ ਸੁਣੀ? ਲੋਕਾਂ ਨੂੰ ਨਹੀਂ ਸੁਣਾਈ, ਅਖਬਾਰ ਨੂੰ ਨਹੀਂ ਸੁਣਾਈ। ਭਗਵੰਤ ਕਹਿੰਦਾ ਮੈਂ ਆਪ ਸੁਣੀ, ਤੁਸੀਂ ਹੈਰਾਨ ਹੋਵੋਗੇ। ਆ ਚੋਰ ਮੈंने ਆ ਹੁਣ ਆ ਚੌਵੀ ਦਾ ਕੱਢਿਆ, ਇਹਨੂੰ ਸਟਾਰ ਪ੍ਰਚਾਰਕ ਲਾਤਾ।
ਇੱਕ ਪਾਸੇ ਕਰਪਸ਼ਨ ਦਾ ਇਲਜ਼ਾਮ, ਪਰਚਾ ਦਰਜ, ਵਜ਼ੀਰੀ ਤੋਂ ਬਰਖਾਸਤ, ਉਸ ਬੰਦੇ ਨੂੰ ਅੱਜ ਚਾਰ ਸਟਾਰ ਪ੍ਰਚਾਰਕ ਲਾਤਾ, ਚੋਣਾਂ ਦਾ ਪ੍ਰਚਾਰ ਕਰਦਾ ਫਿਰਦਾ। ਕੇਜਰੀਵਾਲ ਦੀ ਘਰ ਦੀ ਨਾਲ ਫੋਟੋ ਲਵਾਵੇ, ਕੇਜਰੀਵਾਲ ਕਹਿੰਦਾ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਕਰਪਸ਼ਨ ਦੇ ਖਿਲਾਫ ਆ, ਤੇ ਤੁਹਾਡੀ ਸਟੇਜਾਂ ਤੋਂ ਕਿਵੇਂ ਚੜਿਆ ਫਿਰਦਾ? ਆ ਸੁਨਿਆਰਾ ਭਾਈਚਾਰਾ, ਰਾਮਗੜੀਆ ਭਾਈਚਾਰਾ, ਜਿਹਦੇ ਤੇ ਸਾਨੂੰ ਮਾਣ ਹੈ, ਇਸ ਇਸ ਕਸਬੇ 'ਚ ਵੀ ਵੱਡੀ ਗਿਣਤੀ 'ਚ ਰਹਿੰਦੇ ਆ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਭਾਈ ਜੇ ਜ਼ਮੀਰ ਜਾਗਦੀ ਆ, ਜੇ ਅਸੀਂ ਸਤਿਕਾਰ ਕਰਦੇ ਆ ਜੱਸਾ ਸਿੰਘ ਰਾਮਗੜੀਆ ਸਾਹਿਬ ਦਾ, ਦੋਵੇਂ ਭਾਈਚਾਰਿਆਂ ਦਾ, ਔਰ ਮੈਂ ਇਹ ਗੱਲ ਗੁਰਦਾਸਪੁਰ ਜਾ ਕੇ ਵੀ ਕਹੀ ਸੀ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਸ਼ੈਰੀ ਕਲਸੀ, ਮੈਂ ਕਿਹਾ ਜੇ ਜ਼ਮੀਰ ਜਾਗਦੀ ਹੈ ਤੈਨੂੰ ਟਿਕਟ ਦੀ ਨਾ ਕਰਕੇ ਇਹ ਸਵਾਲ ਕਰਨਾ ਚਾਹੀਦਾ ਸੀ, ਭਗਵੰਤ ਮਾਨ, ਇਹ ਤੇਰਾ ਲਾਲਜੀਤ ਭੁੱਲਰ ਜਿਹੜਾ ਟਰਾਂਸਪੋਰਟ ਦਾ ਇਹ ਮਹਿਕਮੇ ਦਾ ਵਜ਼ੀਰ ਹੈ, ਉਹਨੇ ਕਿੰਨੀ ਘਟੀਆ ਸ਼ਬਦਾਵਲੀ ਵਰਤੀ ਜਿਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਸੀ, ਕਾਰਵਾਈ ਹੋਣੀ ਚਾਹੀਦੀ ਸੀ। ਅੱਜ ਉਹ ਮੰਤਰੀ ਦੇ ਰੂਪ 'ਚ ਬੈਠਿਆ, ਕੀ ਇਸ ਬਦਲਾਵ ਲਈ ਵੋਟਾਂ ਪਾਈਆਂ ਜਿੱਥੇ ਅੱਜ ਲਾਅ ਐਂਡ ਆਰਡਰ ਕੋਈ ਨਹੀਂ, ਅੱਜ ਹਰ ਤਰੀਕੇ ਨਾਲ ਸੂਬਾ ਫੇਲ ਹੋ ਗਿਆ, ਸਾਡੀਆਂ ਸੜਕਾਂ ਟੁੱਟ ਗਈਆਂ, ਸਾਡੇ ਡਿਵੈਲਪਮੈਂਟ ਦੇ ਕੰਮ ਰੁਕ ਗਏ, ਦੇਸ਼ ਸੂਬਾ ਕਰਜ਼ਾਈ ਹੋ ਗਿਆ। ਸਾਧ ਸੰਗਤ ਜੀ, ਇਸ ਲਈ ਮੈਂ ਬੇਨਤੀ ਕਰਦਾ ਕਿ ਬਦਲਾਵ ਤੋਂ ਜੇ ਨਿਜਾਤ ਦਿਵਾਉਣਾ, ਆ ਜੋਸ਼ੀ ਸਾਹਿਬ ਬੈਠੇ ਆ, ਜੇ ਦਿੱਲੀ ਕਾਬਲ ਵਕੀਲ ਜਾਊ ਤੇ ਤੁਹਾਡੀ ਆਵਾਜ਼ ਵੀ ਉਠਾਊ ਤੇ ਇਲਾਕੇ ਦੀ ਤਰੱਕੀ ਵਾਸਤੇ ਪੈਸੇ ਵੀ ਲੈ ਕੇ ਆਊ। ਅੱਜ ਲੋੜ ਹੈ ਕਿ ਦਿੱਲੀ ਦੀ ਸਰਕਾਰ, ਮੋਦੀ ਗੱਲ ਨਹੀਂ ਕਰਦਾ ਕਿਸਾਨੀ ਦੀ, ਖੇਤ ਮਜ਼ਦੂਰੀ ਦੀ, ਕਰਜ਼ਾ ਮਾਫੀ ਦੀ। ਤੁਸੀਂ ਹੈਰਾਨ ਹੋਵੋਗੇ, ਸੋਲਾਂ ਲੱਖ ਕਰੋੜ ਮਾਫ ਕਰਤਾ ਪੂੰਜੀਪਤੀਆਂ ਦਾ ਤੇ ਦੀਵਾਨੀ ਮਾਫ ਨਹੀਂ ਕੀਤੀ ਕਿਸੇ ਖੇਤ ਮਜ਼ਦੂਰ ਦੀ ਜਾਂ ਐਸਸੀ ਭਾਈਚਾਰੇ ਦੀ ਜਾਂ ਕਿਸਾਨ ਦੀ। ਐਮਐਸਪੀ ਲਾਗੂ ਨਹੀਂ ਕਰਦੇ। ਜੇ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹੋ ਤੇ ਮੇਰੀ ਇਹ ਬੇਨਤੀ ਹੈ ਜੋਸ਼ੀ ਸਾਹਿਬ ਨੂੰ, ਹਿੰਦੂ ਸਿੱਖ ਏਕਤਾ ਦੇ ਵੱਡੇ ਪ੍ਰਤੀਕ, ਕਿਸਾਨੀ ਦੇ ਹੱਕ 'ਚ ਨਾਰਾ ਮਾਰਨ ਵਾਲੇ ਸਾਡੇ ਜੋਸ਼ੀ ਸਾਹਿਬ ਨੂੰ ਕਾਮਯਾਬ ਕਰਿਓ। ਔਰ ਮੈਂ ਇੱਕ ਵਾਰੀ ਫੇਰ, ਹੈ ਤਾਂ ਮੇਰਾ ਹਾਲ ਵੀ ਲਾਡੀ ਵਾਲਾ ਹੀ, ਲਾਡੀ ਵੀ ਮੈਂ ਤਾਂ ਤੈਨੂੰ ਸਰਪੰਚ ਸਮਝਦਾ ਸੀ, ਜਿਵੇਂ ਲੋਕ ਮੈਨੂੰ ਐਮਐਲਏ ਸਮਝਦੇ ਆ, ਹੈ ਤੂੰ ਵੀ ਮੇਰੇ ਵਾਂਗੂ। ਜੋਸ਼ੀ ਹੱਸਦਾ ਮਿੱਠਾ ਮਿੱਠਾ ਜਿਹਾ, ਸਾਡੇ ਤੇ ਵੀ ਪਰਚਾ, ਇਹ ਵਿਚਾਰਾ ਬਚ ਗਿਆ ਪਰਚੇ ਤੇ, ਮੇਰੇ ਤੇ ਪਰਚਾ ਹੋ ਗਿਆ। ਆ ਵੀ ਕੇਜਰੀਵਾਲ ਸਾਹਿਬ ਦਾ ਇਹ ਵਿਚਾਰਾ ਸਾਥੀ ਆ ਬੜਾ ਵਿਚਾਰਾ, ਇਹ ਬਹੁਤ ਚੰਗਾ ਬੰਦਾ, ਇਹਨੂੰ ਤਾਂ ਜੱਫੀ ਪਾਏ ਦਾ ਸਵਾਦ ਆਉਣਾ
ਪੱਕਾ ਪਤਾ ਇਹਦੀ ਪੈਨਸ਼ਨ ਲਵਾਈ ਸੀ ਤੇ ਉਹਦੇ ਨਾਲ ਮੁੱਲ ਪਾਉਣਾ ਜੀ।
ਆ। ਵੈਰੀ ਗੁੱਡ। ਮੈਂ ਲੱਗਦਾ ਤਾਂ ਹੈ ਜਿਵੇਂ ਮੈਂ ਤੇ ਕੇਜਰੀਵਾਲ ਮਿਲ ਪਿਆ।
ਸਾਰੇ ਸਤਿ ਅਕਾਲ।
ਬਹੁਤ ਵਧੀਆ ਬੰਦਾ। ਅੱਜ ਵੀ ਲਾਡੀ ਕਹਿਣ ਡਿਆ ਸੀ, ਇਹਨੇ ਮੁੱਲ ਇਸ ਗੱਲ ਦਾ ਹੀ ਪਾਉਂਦਾ ਕਿ ਅਸੀਂ ਪੈਨਸ਼ਨ ਲਵਾਈ ਸੀ।
ਥੱਲੇ ਕਰੋ।
ਮਜ਼ਦੂਰ ਮੈਂ ਕਰ ਦਿੰਦੇ ਥੱਲੇ, ਤੇਰੀ ਵਾਰੀ ਹੈ ਮੈਨੂੰ।
ਜਦੋਂ ਤੂੰ ਆਉਣਾ ਜਾਂ ਕੇਜਰੀਵਾਲ ਨੇ ਆਉਣਾ, ਮੈਂ ਥੱਲੇ ਨੂੰ ਹੀ ਆਉਣਾ, ਪੰਜਾਬ ਵੀ ਥੱਲੇ ਨੂੰ ਤੁਰਿਆ ਆਉਣਾ। ਮੈਂ ਤੂੰ ਆ, ਵੈਰੀ ਗੁੱਡ।
ਤਕੜੀ ਆਊ, ਤਕੜੀ ਆਊ।
ਕੇਜਰੀਵਾਲ ਚ ਵੀ ਕੇਜਰੀਵਾਲ ਚ ਵੀ ਤੇਰਾ ਹੀ ਭੂਤ ਚਾਹੀਦਾ ਕਿ ਉਹ ਵੀ ਕਹੇ ਤੱਕੜੀ ਆਊਗੀ। ਇਹ ਖੇਤਰੀ ਪਾਰਟੀ ਚਾਹੀਦੀ ਆ ਜਿਹੜੀ ਪੰਜਾਬ ਦੀ ਗੱਲ ਕਰ ਸਕੇ, ਪੰਜਾਬ ਦੀ ਆਵਾਜ਼ ਬੁਲੰਦ ਕਰ ਸਕੇ, ਇੱਥੋਂ ਦੇ ਮਸਲੇ ਲੈ ਕੇ ਜਾ ਸਕੇ। ਮੈਂ ਇਸ ਲਈ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਜਾਂ ਗੱਲ ਲਾਡੀ ਦੀ ਸੁਣਾਉਣ ਡਿਆ ਸਾਂ ਕਿ ਜਿਵੇਂ ਦਾਸ ਨੂੰ ਵੀ ਨਾ ਉਦੋਂ ਪਰਚਾ ਦੇ ਕੇ ਠੋਕਤਾ। ਤੁਸੀਂ ਪਹਿਲੇ ਹੀ ਜੀ ਆ ਸੀ, ਤੁਸੀਂ ਹੱਸਦੇ ਹੋ, ਮੈਂ ਦੇਖੋ ਸਾਡੇ ਨਾਲ ਕੀਤੀ ਕੀ ਵਿਰੋਧਤਾ ਇਸ ਕਿਸਮ ਦੀ ਹੋਈ ਕਿ ਮੇਰੇ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਔਰ ਐਨਡੀਪੀਐਸ ਦਾ ਪਰਚਾ ਮੇਰੇ ਤੇ ਨਹੀਂ, ਸਿਰਫ ਇਸ ਲਈ ਦਿੱਤਾ ਕਿ ਇਹ ਚੋਣ ਨਾ ਲੜ ਸਕੇ।
ਚੱਲ ਖਲੋ ਜਾ।
ਉਹ ਤਾਂ ਤੁਹਾਡੀ ਕਿਰਪਾ ਹੋ ਗਈ, ਗੁਰੂ ਦੀ ਕਿਰਪਾ ਹੋ ਗਈ, ਮੈਂ ਚੋਣ ਲੜ ਲਿਆ। ਔਰ ਅੱਜ ਜਿਨ੍ਹਾਂ ਨੇ ਮੇਰੇ ਤੇ ਪਰਚਾ ਦਿੱਤਾ ਸੀ, ਅੱਜ ਉਹ ਵੀ ਕੰਧਾਂ ਨਾਲ ਵੱਜਦਾ ਫਿਰਦਾ, ਤੇ ਜਿਹੜਾ ਮੁੱਖ ਮੰਤਰੀ ਉਹ ਵੀ ਦੋਵੇਂ ਸੀਟਾਂ ਹਾਰ ਕੇ ਬੈਠਿਆ। ਇਹ ਰੱਬ ਦੇ ਰੰਗ ਨੇ। ਤੁਸੀਂ ਦਾਸ ਦੀ ਘਰ ਦੀ ਨੂੰ, ਜਿਵੇਂ ਮੈਂ ਲਾਡੀ ਦੀ ਗੱਲ ਕਰਦਾ, ਜਿਵੇਂ ਇਹਦੀ ਘਰ ਦੀ ਸਰਪੰਚੀ ਜਿੱਤੀ, ਦਾਸ ਦੀ ਘਰ ਦੀ ਨੂੰ ਤੁਸੀਂ ਆਪਦੀ ਬੇਟੀ ਨੂੰ, ਭੈਣ ਨੂੰ ਐਮਐਲਏ ਬਣਾਇਆ, ਮਗਰ ਉਹ ਗੱਲ ਵੀ ਰੜਕਣ ਲੱਗ ਗਈ, ਉੱਤੇ ਵੀ ਝੂਠਾ ਐਨਡੀਪੀਐਸ ਦਾ ਪਰਚਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਫੇਰ ਤੁਹਾਡੀ ਮਿਹਰਬਾਨੀ ਹੋਈ, ਜੇ ਇਸ ਜੱਜ ਸਾਹਿਬ ਨੇ ਗਲਤ ਫੈਸਲਾ ਕੀਤਾ, ਹਾਈ ਕੋਰਟ ਨੇ ਉਸ ਜੱਜ ਸਾਹਿਬ ਦੇ ਖਿਲਾਫ ਐਕਸ਼ਨ ਲੈ ਲਿਆ। ਇਸ ਘਟੀਆ ਕਿਸਮ ਦੀ ਰਾਜਨੀਤੀ ਦੱਸੋ, ਇਸ ਘਟੀਆ ਕਿਸਮ ਦੀ ਰਾਜਨੀਤੀ ਸਿਰਫ ਇਸ ਲਈ ਕਿ ਮਜੀਠੀਆ ਬੋਲਦਾ, ਇਹਦੀ ਆਵਾਜ਼ ਚੁੱਪ ਕਰਾਉਣੀ ਹੈ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਮੈਂ ਤੁਹਾਡੀ ਆਵਾਜ਼ ਬਣ ਕੇ ਗੂੰਜਾਂ, ਅੱਜ ਬੜੇ ਘੇਰੇ ਪਾਉਣ ਨੂੰ ਸਕੀਮਾਂ ਲੜਾਈਆਂ ਜਾ ਰਹੀਆਂ। ਕੋਈ ਕਿਸੇ ਨੂੰ ਪੱਟਦੇ ਆ, ਕਦੇ ਕਿਸੇ ਨੂੰ ਪੱਟਦੇ ਆ, ਕਿਸੇ ਨੂੰ ਕਹਿੰਦੇ ਤੈਨੂੰ ਗਨਮੈਨ ਦਵਾਂਗੇ, ਕਿਸੇ ਨੂੰ ਕਹਿੰਦੇ ਤੈਨੂੰ ਅਹੁਦਾ ਦਵਾਂਗੇ, ਕਿਸੇ ਨੂੰ ਕੁਛ ਕਹਿੰਦੇ। ਮਗਰ ਇਹ ਜਿਹੜੀ ਜਰਖੇਸ ਪੰਜਾਬ ਦੀ ਧਰਤੀ ਆ ਨਾ, ਇਹ ਨਾ ਧੋਖੇਬਾਜ਼ਾਂ ਨੂੰ ਬਰਦਾਸ਼ਤ ਕਰੇ, ਇਹ ਨਾ ਸਰਕਾਰਾਂ ਦੇ ਨਾਲ ਚੱਲੇ। ਇਹ ਲੋਕ ਜ਼ਬਰ ਜ਼ੁਲਮ ਦੇ ਖਿਲਾਫ ਮਰ ਮਿਟਣਾ ਜਾਣਦੇ ਆ, ਧੋਖੇਬਾਜ਼ਾਂ ਨੂੰ, ਮੌਕਾ ਪ੍ਰਸਤਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਦੇ। ਇਸ ਲਈ ਤੱਕੜੀ ਨੂੰ ਮੋਹਰਾਂ ਲਾ ਦਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਕਰਾ ਦਿਓ ਜੋਸ਼ੀ ਦੀ
ਬੱਲੇ ਬੱਲੇ।
ਸੁਸਤ ਜੇ ਹੋ ਗਏ, ਮੈਂ ਜਕਾਰਾ ਛੱਡਣ ਲੱਗਾ, ਗੱਜ ਵੱਜ ਕੇ ਜਕਾਰਾ ਛੱਡੋ। ਚੋਣ ਨਿਸ਼ਾਨ, ਚੋਣ ਨਿਸ਼ਾਨ। ਆਓ ਜੋਸ਼ੀ ਸਾਹਿਬ ਬੋਲੋ ਤੁਸੀਂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਭਾਵੇਂ ਸੰਖੇਪ 'ਚ ਹੀ ਗੱਲ ਕਰਦੇ ਹੋ, ਇਹ ਬੜੇ ਸਿਆਣੇ ਆ, ਇਹਨਾਂ ਤੇ ਤੁਸੀਂ ਸਮਝ ਹੀ ਨਹੀਂ ਸਕਦੇ ਇਹਨਾਂ ਦੀ ਸਿਆਣਪ। ਇਹ ਇਹ ਕੈਪਟਨ ਦੀਆਂ ਗੱਲਾਂ 'ਚ ਨਹੀਂ ਆਏ ਤੇ ਨਾ ਬਦਲਾਵ ਦੀਆਂ ਗੱਲਾਂ 'ਚ। ਇਹਨਾਂ ਨੂੰ ਪਤਾ ਸਭ ਝੂਠ ਦਾ ਪਰਸਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜੋਸ਼ੀ ਸਾਹਿਬ ਉਹ ਬੰਦੇ ਆ ਜਿਨ੍ਹਾਂ ਪੰਜਾਬ ਦੇ ਲੋਕਾਂ ਦਾ ਹਾਂ ਦਾ ਨਾਰਾ ਮਾਰਿਆ, ਬੀਜੇਪੀ ਨੂੰ ਕਿਸਾਨੀ ਦੇ ਹੱਕ ਵਿੱਚ ਨਿਤਰਿਆ। ਜੋਸ਼ੀ ਸਾਹਿਬ ਇਹ ਉਹ ਬੰਦੇ ਆ ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਕਿਸਾਨੋ ਤੁਹਾਡੇ ਵਾਸਤੇ। ਮੈਂ ਜੋਸ਼ੀ ਸਾਹਿਬ ਨੂੰ ਬੁਲਾਉਣ ਤੋਂ ਪਹਿਲਾਂ ਬੇਨਤੀ ਕਰਦਾ, ਟੁੱਟ ਜਾਣਗੀਆਂ ਜੰਜੀਰਾਂ, ਤਾਲੇ ਖੁੱਲ ਜਾਣਗੇ, ਜਿਹੜੇ ਲਾਉਣਗੇ ਜੋਸ਼ੀ ਸਾਹਿਬ ਤੇ ਮਜੀਠਾ ਸਾਹਿਬ ਨਾਲ ਮੱਥਾ, ਉਹ ਕੱਖਾਂ ਵਾਂਗੂ ਖੁੱਲ ਜਾਣਗੇ। ਬੋਲੇ ਸੋ ਨਿਹਾਲ। ਜੋਸ਼ੀ ਸਾਹਿਬ।
ਚੱਲ ਇੱਥੇ ਆਈ। ਬਹੁਤ ਸਤਿਕਾਰਯੋਗ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠਾ ਜੀ, ਨਾਵਾਂ 'ਚ ਨਹੀਂ ਜਾਣਾ ਹੁਣ, ਸਾਰੀ ਸਾਧ ਸੰਗਤ, ਸਾਰੇ ਮੋਤਬਰ ਮੇਰੀਆਂ ਭੈਣਾਂ, ਮਾਤਾਵਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਧਰ ਇੱਕੋ ਚੱਲਦਾ, ਇਸ ਤਰ੍ਹਾਂ ਹੀ ਹੈਂ,
ਹੋਇਆ ਕਰੀ ਯਾਰ ਠੀਕ।
ਇੱਧਰ ਨਹੀਂ, ਇੱਧਰ ਵਾਲਾ ਨਹੀਂ ਚੱਲਦਾ ਮੇਰੇ।
ਉਹ ਬੰਦ ਆ।
ਵੈਸੇ ਤੇ ਇੱਥੇ ਮੇਰਾ ਖਿਆਲ ਹੈ ਕਿ ਕੋਈ ਸਪੀਚ ਦਾ ਮਾਇਨਾ ਨਹੀਂ ਕੋਈ, ਕਿਉਂਕਿ ਤੁਹਾਡਾ ਜਰਨੈਲ ਇੰਨਾ ਤਕੜਾ, ਮਜੀਠੀਆ ਸਾਹਿਬ ਜਿੱਥੇ ਬੋਲ ਜਾਣ ਉੱਥੇ ਮੇਰਾ ਖਿਆਲ ਕਿਸੇ ਦੂਸਰੇ ਦੇ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਦੂਸਰਾ ਇਹਨਾਂ ਦਾ ਹੀ ਆਪਣਾ ਹਲਕਾ ਤੇ ਦੱਸ ਵੀ ਦਿੱਤਾ, ਭਾਵੇਂ ਆਟਾ ਦਾਲ ਸੀ, ਭਾਵੇਂ ਬਿਜਲੀ ਸੀ, ਭਾਵੇਂ ਥਾਣੇ ਸੀ, ਸਭ ਕੁਝ ਫ੍ਰੀ ਸੀ ਇੱਥੇ। ਇੱਥੇ ਕੋਈ ਮੇਰਾ ਨਹੀਂ ਖਿਆਲ ਕਿਸੇ ਵਾਅਦੇ ਦੀ, ਕਿਸੇ ਪ੍ਰਲੋਭਨ ਦੀ, ਕਿਸੇ ਲਾਲਚ ਦੀ ਕਿਸੇ ਨੂੰ ਲੋੜ ਪਈ ਹੋਵੇ ਜਾਂ ਕਿਸੇ ਤੇ ਅਸਰ ਹੋਇਆ ਹੋਵੇ। ਤੁਸੀਂ ਉਸ ਸਮੇਂ ਤੇ ਵੀ ਜਦੋਂ ਪੂਰਾ ਪੰਜਾਬ ਬਾਨਵੇਂ ਸੀਟਾਂ ਇਹ ਝੂਠੇ ਇਨਕਲਾਬੀ ਲੈ ਗਏ ਝਾੜੂ ਵਾਲੇ, ਤਿੰਨ ਸੀਟਾਂ ਸਿਰਫ ਸ਼੍ਰੋਮਣੀ ਅਕਾਲੀ ਦੇ ਹਿੱਸੇ 'ਚ ਆਈਆਂ, ਤੇ ਮੇਰਾ ਖਿਆਲ ਹੈ ਵੀ ਸਭ ਤੋਂ ਵੱਡੀ ਲੀਡ ਤੇ ਪੱਚੀ ਹਜ਼ਾਰ ਤੋਂ ਵੱਧ ਤੁਸੀਂ ਇਹ ਹਲਕਾ ਜਿਤਾਇਆ। ਇਸ ਕਰਕੇ ਮੇਰੇ ਇੱਥੇ ਬੋਲਣ ਦੀ ਕੋਈ ਜ਼ਰੂਰਤ ਹੈ ਨਹੀਂ, ਪਰ ਮੈਂ ਫਤਿਹ ਹੀ ਅਰਜ਼ ਕਰਨ ਆਇਆ, ਕਿਉਂਕਿ ਪਹਿਲਾਂ ਤੇ ਇਹ ਪ੍ਰੋਗਰਾਮ ਅਚਾਨਕ ਹੀ ਇਹਨਾਂ ਨੇ ਬਾਅਦ ਚ ਪਾਇਆ ਸੀ। ਪਹਿਲਾਂ ਸਾਢੇ ਤਿੰਨ ਵਜੇ ਦਾ ਪ੍ਰੋਗਰਾਮ ਸੀ ਸਾਡਾ, ਇਹ ਪ੍ਰੋਗਰਾਮ ਸਾਡੇ ਪ੍ਰੋਗਰਾਮਾਂ ਦੇ ਵਿੱਚ ਵੀ ਅਸੀਂ ਛੇਤੀ ਆ ਜਾਈਏ। ਮਾਫੀ ਚਾਹੁੰਦਾ ਮੈਂ ਲੇਟ ਆਇਆ, ਪਰ ਇਹ ਹੈ ਕਿ ਮੇਰੀ ਫਤਿਹ ਪ੍ਰਵਾਨ ਕਰਨਾ। ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ, ਪੈਂਤੀ ਸਾਲ ਤੁਹਾਨੂੰ ਪਤਾ ਮੈਂ ਬੀਜੇਪੀ 'ਚ ਰਿਹਾ। ਸਿਰਫ ਕਿਸਾਨੀ ਤੇ ਪੰਜਾਬ ਦੇ ਨਾਲ ਖੜਾ ਹੋਣ ਕਰਕੇ ਮੈਨੂੰ ਬੀਜੇਪੀ ਨੇ ਕੱਢਿਆ ਸੀ ਪਾਰਟੀ ਚੋਂ। ਮੈਂ ਪੰਜਾਬੀ ਹਾਂ, ਕਿਸਾਨੀ ਕੀਤੀ ਆ, ਚੌਵੀ ਸਾਲ ਦੀ ਉਮਰ ਤੱਕ ਪਿੰਡਾਂ ਦੇ ਵੱਟਾਂ ਤੇ ਰਿਹਾ ਇਸ ਤਰ੍ਹਾਂ ਹੀ। ਫਾਦਰ ਟੀਚਰ ਸੀ, ਜ਼ਿਮੀਂਦਾਰਾ ਵੀ ਕੀਤਾ। ਦਰਦ ਪਤਾ ਸੀ ਕਿਸਾਨ ਦਾ, ਮੁਸ਼ਕਲਾਂ ਪਤਾ ਸੀ, ਚੁਣੌਤੀਆਂ ਪਤਾ ਸੀ। ਮੈਂ ਬਹੁਤ ਸਮਝਾਇਆ ਸੀ ਬੀਜੇਪੀ ਵਾਲਿਆਂ ਨੂੰ ਕਿ ਆਪਾਂ ਇਸ ਪੰਗੇ 'ਚ ਨਾ ਪਈਏ, ਪਰ ਨਹੀਂ ਹਟੇ, ਨਹੀਂ ਸੁਣੀ। ਦਿੱਲੀ ਵੀ ਗਿਆ, ਉਹਨਾਂ ਨੇ ਕਿਹਾ ਇੱਕ ਇੰਚ ਪਿੱਛੇ ਨਹੀਂ ਹਟਣਾ ਹੈ। ਜਿਹੜੇ ਕਾਨੂੰਨ ਬਣਾਏ ਸੀ, ਭਾਵੇਂ ਬਾਅਦ ਚ ਮਾਫੀ ਮੰਗ ਕੇ ਵਾਪਸ ਲੈ ਲਏ, ਪਰ ਮੈਨੂੰ ਕੱਢਤਾ। ਤੇ ਮੇਰੇ ਕੋਲ ਆਪਸ਼ਨ ਸੀਗੀ, ਤੁਹਾਨੂੰ ਪਤਾ ਨੈਸ਼ਨਲ ਪਾਰਟੀਆਂ ਹੋਰ ਵੀ ਆ, ਝਾੜੂ ਵਾਲੀ ਜਿੰਨਾ ਸਰਕਾਰ ਬਣਾਈ ਤਰਲੇ ਮਾਰਦੇ ਸੀ, ਉਹ ਵੀ ਮੇਲ ਮਿਲਾਪ ਵੀ ਉਹਨਾਂ ਮੇਰੇ ਨਾਲ ਕੀਤਾ, ਪਰ ਮੇਰੇ ਮਨ ਦੇ ਵਿੱਚ ਸੀਗਾ ਜੋ ਉਹ ਸੀ ਖੇਤਰੀ ਪਾਰਟੀ, ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ, ਮੈਂ ਸੁਖਬੀਰ ਜੀ ਦੇ ਨਾਲ ਕੰਮ ਕੀਤਾ, ਮੈਂ ਬਾਦਲ ਸਾਹਿਬ ਦੀ ਭਾਈਚਾਰਕ ਸੋਚ ਵੇਖੀ ਆ। ਆਮ ਬੰਦਿਆਂ ਵਾਂਗੂ ਤੁਹਾਡੇ 'ਚ ਬਹਿ ਕੇ ਸਵੇਰੇ ਸੱਤ ਵਜੇ ਤੋਂ ਮਸਲੇ ਹੱਲ ਕਰਦੇ ਵੇਖਿਆ। ਉਹਨਾਂ ਦੀ ਦਿਆਨਤਦਾਰੀ, ਉਹਨਾਂ ਦੀ ਨਿਮਰਤਾ, ਬਹੁਤ ਕੁਝ ਸਿੱਖਿਆ। ਤੇ ਸੁਖਬੀਰ ਬਾਦਲ ਜੀ ਦੇ ਨਾਲ ਜਿਸ ਜਨੂਨ ਦੇ ਨਾਲ, ਜਿਸ ਕਮਿਟਮੈਂਟ ਦੇ ਨਾਲ ਕੰਮ ਕਰਦੇ ਸੀ, ਉਹਨਾਂ ਦੇ ਨਾਲ ਐਜ਼ ਏ ਟੀਮ, ਕਿਉਂਕਿ ਸ਼ਹਿਰੀ ਡਿਪਾਰਟਮੈਂਟ ਸੀ ਡਿਵੈਲਪਮੈਂਟ ਦਾ ਮੇਰੇ ਕੋਲ, ਐਜ਼ ਏ ਟੀਮ ਉਹਨਾਂ ਨਾਲ ਕੰਮ ਕਰਕੇ ਵੇਖਿਆ। ਇਸ ਕਰਕੇ ਮੈਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ ਸੀ। ਤੇ ਮੈਨੂੰ ਜੇ ਇਹ ਸੇਵਾ ਮੇਰੇ ਤੇ ਵਿਸ਼ਵਾਸ ਕਰਕੇ ਪਾਰਟੀ ਨੇ ਦਿੱਤੀ ਆ ਤੇ ਮੈਂ ਪਾਰਲੀਮੈਂਟ ਲੜਾਂ, ਤੇ ਤੁਹਾਨੂੰ ਮੈਂ ਇੱਕੋ ਹੀ ਵਿਸ਼ਵਾਸ ਦਿਵਾਉਣਾ ਕਿ ਮੈਂ ਸਤੱਤਰਾਂ ਸਾਲਾਂ ਦਾ ਹਿਸਾਬ ਲਾਇਆ ਜੇ, ਸਤੱਤਰਾਂ ਸਾਲਾਂ 'ਚ ਜਿੰਨੇ ਮੈਂਬਰ ਪਾਰਲੀਮੈਂਟ ਬਣੇ ਆ ਉਹਦੀ ਲਿਸਟ ਲਾਈ ਆ, ਤੁਸੀਂ ਵੀ ਲਾ ਲਿਓ। ਕਿਉਂਕਿ ਪੱਤਰਕਾਰ ਮੇਰੇ ਕੋਲ ਆਏ ਤੇ ਮੈਨੂੰ ਆਂਦੇ ਤੁਹਾਡਾ ਮੁਕਾਬਲਾ ਕਿਹਦੇ ਨਾਲ? ਮੈਂ ਕਿਹਾ ਜਿਹੜਾ ਇੱਕ ਸਿੰਗਲ ਕੰਮ ਫੁੱਟ ਬਾਈ ਫੁੱਟ ਦਾ ਵੀ ਇਹ ਵਾਲਾ ਮੈਂ ਕੀਤਾ ਪਾਰਲੀਮੈਂਟ ਮੈਂਬਰ ਕਹਿ ਦੇ, ਮੇਰਾ ਮੁਕਾਬਲਾ ਉਹਦੇ ਨਾਲ ਗਿਣ ਲਿਓ। ਪਰ ਮੈਨੂੰ ਨਹੀਂ ਲੱਭਾ, ਕਿਉਂਕਿ ਕੌਜਲਾ ਦੋ ਵਾਰੀ ਦਾ ਬਣਿਆ, ਮੇਰਾ ਨਹੀਂ ਖਿਆਲ ਕਦੀ ਤੁਹਾਡੇ 'ਚ ਆਇਆ ਹੋਵੇ ਜਾਂ ਇਸ ਹਲਕੇ 'ਚ ਆਇਆ ਹੋਵੇ ਜਾਂ ਕੋਈ ਉਹਨੇ ਕੰਮ ਕੀਤਾ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਉਹਨੇ ਕੋਈ ਕੰਮ ਕੀਤਾ। ਇੱਕ ਧਾਰੀਵਾਲ ਆ ਜਿਹਨੂੰ ਟਮਾਟਰ ਆਂਦੇ ਆ, ਮਜੀਠੀਆ ਸਾਹਿਬ ਵੀ ਚੰਗੇ ਤਰੀਕੇ ਨਾਲ ਤੇ ਇਹੀ ਦੱਸਦੇ ਆ। ਦੋ ਸਾਲ ਹੋ ਗਏ ਉਹਨੂੰ, ਸਵਾ ਦੋ ਸਾਲ ਮੰਤਰੀ ਬਣੇ ਨੂੰ, ਉਹਦਾ ਵੀ ਕੰਮ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਕਿਉਂਕਿ ਮੈਂ ਤੇ ਅਜਨਾਲੇ ਗਿਆ ਤੇ ਮੈਨੂੰ ਇੱਕ ਅਜਨਾਲੇ ਦੀ ਮੇਨ ਸੜਕ ਤੋਂ ਹੀ ਲੰਘਣਾ ਔਖਾ ਹੋ ਗਿਆ ਸੀ, ਇੰਨੀ ਟੁੱਟੀ ਤੇ ਇੰਨਾ ਬੁਰਾ ਹਾਲ ਆ।
ਇੱਕ ਬੀਜੇਪੀ ਵਾਲੇ ਹਰ ਵਾਰੀ ਨਵਾਂ ਤਜਰਬਾ ਕਰਦੇ, ਪਹਿਲਾਂ ਇਹ ਦਿੱਲੀੋਂ ਲਿਆਉਂਦੇ ਹੁੰਦੇ ਸੀ, ਐਰਕੀ ਇਹ ਅਮਰੀਕਾ ਤੋਂ ਲਿਆਏ ਆ। ਉਹ ਪਰਾਂ ਨੂੰ ਤੁਰੇ ਜਾਂਦੇ ਆ ਵੀ ਸ਼ਾਇਦ ਲੋਕੀ ਸੋਚਣ ਵੀ ਦਿੱਲੀ ਦੇ ਤੇ ਕੋਈ ਗੱਲ ਨਹੀਂ, ਅਮਰੀਕਾ ਵਾਲੇ ਵੀਜ਼ੇ ਸ਼ਾਇਦ ਲਵਾ ਦੇ। ਇਸ ਕਰਕੇ ਬਾਹਰ ਵਾਲੇ ਨੂੰ ਅਸੈਪਟ ਕੋਈ ਕਰਦਾ ਨਹੀਂ, ਕੰਮ ਕਿਸੇ ਨੇ ਕੀਤਾ ਨਹੀਂ। ਇਸੇ ਕਰਕੇ ਮੈਂ ਪੱਤਰਕਾਰਾਂ ਨੂੰ ਆਖਿਆ ਵੀ ਜਿਹੜਾ ਫੁੱਟ ਬਾਈ ਫੁੱਟ ਦਾ ਵੀ ਕੰਮ ਗਿਣਾ ਦੇ ਮੈਂਬਰ ਪਾਰਲੀਮੈਂਟ ਵੀ ਆਹ ਕੀਤਾ ਮੈਂ, ਜਾਂ ਕੋਈ ਲੀਡਰ ਜਿਹੜੇ ਮੇਰੇ ਖਿਲਾਫ ਇਲੈਕਸ਼ਨ ਲੜਦੇ ਪਏ ਆ, ਮੈਂ ਗਿਣ ਲਊ ਉਹਦੇ ਨਾਲ ਮੇਰਾ ਮੁਕਾਬਲਾ। ਪਰ ਮੈਂ ਵੱਡਾ ਹਿਸਾਬ ਲਾਇਆ ਕਿ ਮੁਲਕ ਨੂੰ ਸਤੱਤਰ ਸਾਲ ਹੋ ਗਏ ਆਜ਼ਾਦ ਹੋਏ ਨੂੰ, ਸਤੱਤਰਾਂ ਸਾਲਾਂ 'ਚ ਜਿੰਨੇ ਮੈਂਬਰ ਪਾਰਲੀਮੈਂਟ ਬਣੇ ਆ, ਮੈਂ ਸਾਰਿਆਂ ਦਾ ਹਿਸਾਬ ਲਾਇਆ ਤੇ ਮੈਨੂੰ ਇੱਕ ਇੰਚ ਕੰਮ ਨਹੀਂ ਲੱਭਾ। ਜਦੋਂ ਦੇ ਆਪਾਂ ਐਮਪੀ ਬਣਾਉਣੇ ਸ਼ੁਰੂ ਕੀਤੇ ਆ, ਆਪਾਂ ਐਵੇਂ ਹੀ ਵੋਟਾਂ ਪਾਈ ਜਾਂਦੇ, ਹਰ ਵਾਰੀ ਬਟਨ ਦੱਬਦੇ ਆ, ਪੰਜ ਸਾਲ ਉਮਰ ਚੱਲ ਜਾਂਦੀ ਆ, ਫੇਰ ਬਟਨ ਦੱਬਦੇ ਆ, ਪੰਜ ਸਾਲ ਉਮਰ ਹੋਰ ਗਈ। ਕਰਦਿਆਂ ਕਰਦਿਆਂ ਸਤੱਤਰ ਸਾਲ ਲੰਘ ਗਏ, ਐਮਪੀ ਪਤਾ ਨਹੀਂ ਕਿੰਨੇ ਬਣਾਤੇ, ਪਰ ਕੰਮ ਨਹੀਂ ਮੈਨੂੰ ਲੱਭਾ ਵੀ ਇਹ ਫੁੱਟ ਬਾਈ ਫੁੱਟ ਦਾ ਕੰਮ ਜਿਹੜਾ ਮੈਂ ਕਹਿ ਬੈਠਾ ਏਡਾ ਵੱਡਾ ਵੀ ਕਿਸੇ ਨੇ ਸ਼ਾਇਦ ਪਹਿਲੇ ਨਹੀਂ ਕੀਤਾ ਹੋਵੇ, ਫਲਾਣੇ ਟਾਈਮ ਤੇ ਫਲਾਣੇ ਐਮਪੀ ਨੇ ਆਹ ਕੰਮ ਕੀਤਾ ਸੀ, ਮੈਨੂੰ ਨਹੀਂ ਨਜ਼ਰ ਆਇਆ। ਹੁਣ ਫੈਸਲਾ ਤੁਸੀਂ ਕਰਨਾ, ਕਿਉਂਕਿ ਸਾਰੇ ਹੀ ਸਾਹਮਣੇ ਆ। ਐਸ ਸੇਵਾਦਾਰ ਦਾ ਤੁਸੀਂ ਅੰਮ੍ਰਿਤਸਰ ਜਾਂਦੇ ਹੋਣੇ ਆ, ਤੁਸੀਂ ਵੇਖਿਆ ਹੋਣਾ ਅੰਮ੍ਰਿਤਸਰ ਇੱਕ ਮਜੀਠਾ ਹਲਕਾ ਤੇ ਇੱਕ ਅੰਮ੍ਰਿਤਸਰ ਨਾਰਥ ਹਲਕਾ, ਯੂਰਪ ਬਣਾਤਾ। ਕੋਈ ਦੁਨੀਆ ਦੀ ਚੀਜ਼ ਲੱਭ ਕੇ ਸੋਚ ਲਓ ਵੀ ਕਿਸੇ ਡਿਵੈਲਪ ਸ਼ਹਿਰ ਦੇ ਵਿੱਚ, ਕਿਸੇ ਡਿਵੈਲਪ ਦੇਸ਼ ਦੇ ਵਿੱਚ ਅਗਰ ਕੋਈ ਸੁੱਖ ਸਹੂਲਤ ਹੁੰਦੀ ਆ, ਤੇ ਮੈਂ ਹਰ ਉਹ ਸਹੂਲਤ ਜਿਹੜੀ ਆ ਆਪਣੇ ਹਲਕੇ ਦੇ ਲੋਕਾਂ ਨੂੰ ਵਿਖਾਈ ਸੀ। ਬਾਕੀ ਸਮਾਂ ਆਉਣ ਦਿਓ, ਇੱਕੋ ਗੱਲ ਕਹੂੰਗਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ। ਐਮਐਲਏ ਦਾ ਕੰਮ ਵਿਖਾਇਆ ਆਪਣੇ ਹਲਕੇ ਦੇ ਲੋਕਾਂ ਨੂੰ, ਪੂਰੇ ਪੰਜਾਬ 'ਚ ਅਰਬਨ ਡਿਵੈਲਪਮੈਂਟ ਮਿਨਿਸਟਰ ਵਜੋਂ ਲੋਕਲ ਬਾਡੀਜ਼ ਦਾ ਕੰਮ ਕੀਤਾ, ਪੂਰੇ ਪੰਜਾਬ ਦੇ ਸ਼ਹਿਰਾਂ 'ਚ ਕੰਮ ਵਿਖਾਇਆ ਡਿਵੈਲਪਮੈਂਟ ਦਾ ਐਜ਼ ਏ ਮਿਨਿਸਟਰ। ਤੇ ਇਸ ਪਾਰਲੀਮੈਂਟ ਦੇ ਲੋਕਾਂ ਨੂੰ ਇਹ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਹਿਲੀ ਵਾਰੀ ਸਤੱਤਰਾਂ ਸਾਲਾਂ 'ਚ ਜੇ ਕੋਈ ਮੈਂਬਰ ਪਾਰਲੀਮੈਂਟ ਦਾ ਕੰਮ ਵਿਖਾਊਗਾ, ਉਹ ਤੁਹਾਡਾ ਇਹ ਸੇਵਾਦਾਰ ਵਿਖਾਊਗਾ ਕਿ ਮੈਂਬਰ ਪਾਰਲੀਮੈਂਟ ਵੀ ਕੀ ਕਰ ਸਕਦਾ। ਇਹ ਵੀਹ ਲੱਖ ਵੋਟ ਦਾ ਨੁਮਾਇੰਦਾ ਹੁੰਦਾ ਤੇ ਵੀਹ ਲੱਖ ਵੋਟ ਦਾ ਨੁਮਾਇੰਦਾ ਕਿੱਡੀ ਵੱਡੀ ਸੰਵਿਧਾਨਕ ਪਾਵਰ ਆ ਤੇ ਕੀ ਕਰ ਸਕਦਾ, ਇਹ ਵੀ ਇਹ ਸੇਵਾਦਾਰ ਪਹਿਲੀ ਵਾਰੀ ਵਿਖਾਊਗਾ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆ, ਲੇਟ ਆਇਆ, ਫਿਰ ਮਾਫੀ ਮੰਗਦਾ। ਇੱਕ ਤਰੀਕ ਵਾਲੇ ਦਿਨ ਇੱਕ ਜੂਨ ਨੂੰ ਇਹ ਮਜੀਠੇ ਹਲਕੇ ਦਾ ਰਿਕਾਰਡ ਜਿਹੜਾ ਨਾ, ਇਹ ਟੁੱਟਣਾ ਨਹੀਂ ਚਾਹੀਦਾ। ਮੇਰਾ ਖਿਆਲ ਹੈ ਜਿਸ ਤਰ੍ਹਾਂ ਕਾਂਗਰਸ ਇੱਥੋਂ ਖਤਮ ਹੋ ਗਈ ਆ, ਝਾੜੂ ਵੈਸੇ ਲੋਕਾਂ ਨੇ ਖਿਲਾਰਤਾ, ਤੁਹਾਡੀ ਤੇ ਰਮਾਲੀ ਆ ਹੁਣ। ਜਿਸ ਤਰ੍ਹਾਂ ਖਾੜਿਆਂ 'ਚ ਨਹੀਂ ਰਮਾਲੀ ਬੰਨ੍ਹਦੇ ਹੁੰਦੇ, ਐਸ ਵੇਲੇ ਤੁਹਾਡੀ ਰਮਾਲੀ ਆ, ਤੁਹਾਡੇ ਨਾਲ ਕੁਸ਼ਤੀ ਕਰਨ ਵਾਲਾ ਕੋਈ ਨਹੀਂ। ਇੰਨੀ ਕੁ ਵੱਡੀ ਜਿੱਤ ਦਿਓ ਕਿ ਪੂਰੇ ਪੰਜਾਬ ਦੇ ਵਿੱਚ ਰਿਕਾਰਡ ਬਣ ਜੇ ਕਿ ਪਾਰਲੀਮੈਂਟ ਦੇ ਵਿੱਚ ਵੀ ਮਜੀਠੇ ਹਲਕੇ ਨੇ ਕਿੱਡੀ ਵੱਡੀ ਜਿੱਤ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।